TARKSHEEL ਆਗੂ ਆਤਮਾ ਸਿੰਘ ਦਾ ਮ੍ਰਿਤਕ ਸਰੀਰ ਡਾਕਟਰੀ ਖੋਜ ਕਾਰਜਾਂ ਲਈ ਸੀਐਮਸੀ ਨੂੰ ਦਾਨ। TARKSHEEL ਸੁਸਾਇਟੀ ਪੰਜਾਬ ਜ਼ੋਨ ਲੁਧਿਆਣਾ ਦੇ ਵਿੱਤ ਮੁਖੀ ਆਤਮਾ ਸਿੰਘ, ਜੋ ਅਚਾਨਕ ਹੀ ਦਿਲ ਦਾ ਦੌਰਾ ਪੈਣ ਕਾਰਨ 21 ਜਨਵਰੀ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹ ਸਮਾਜ ਵਿੱਚੋਂ ਅੰਧ ਵਿਸ਼ਵਾਸ ਦੇ ਪਏ ਹਨੇਰੇ ਨੂੰ ਵਿਗਿਆਨਕ ਵਿਚਾਰਧਾਰਾ ਦੇ ਪਸਾਰੇ ਰਾਹੀਂ ਖਤਮ ਕਰਕੇ ਇੱਕ ਨਵਾਂ ਮਨੁੱਖੀ ਬਰਾਬਰੀ ਤੇ ਆਧਾਰਿਤ ਸਮਾਜ ਸਿਰਜਣ ਲਈ ਲਗਾਤਾਰ ਯਤਨਸ਼ੀਲ ਰਹੇ। ਉਹਨਾਂ ਦੇ ਇਸ ਬੇਵਕਤੀ ਵਿਛੋੜੇ ਨੇ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਗਹਿਰਾ ਸਦਮਾ ਲੱਗਾ, ਉੱਥੇ ਦੁਨੀਆ ਭਰ ਦੇ ਤਰਕਸ਼ੀਲ ਹਲਕਿਆਂ ਵਿੱਚ ਵੀ ਬੇਹੱਦ ਗਹਿਰਾ ਦੁੱਖ ਅਫਸੋਸ ਕੀਤਾ ਜਾ ਰਿਹਾ ਹੈ। TARKSHEEL ਸੁਸਾਇਟੀ ਦੇ ਜ਼ੋਨ ਜਥੇਬੰਦਕ ਮੁਖੀ ਜਸਵੰਤ ਜੀਰਖ ਅਤੇ ਇਕਾਈ ਮੁਖੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਆਤਮਾ ਸਿੰਘ ਨੇ ਜਿਉਂਦੇ ਜਿਉਂਦੇ ਆਪਣੀਆਂ ਸੇਵਾਵਾਂ ਸਮਾਜ ਲੇਖੇ ਲਾਈਆਂ, ਉੱਥੇ ਮੌਤ ਉਪਰੰਤ ਵੀ ਆਪਣਾ ਮ੍ਰਿਤਕ ਸਰੀਰ ਡਾਕਟਰੀ ਖੋਜ ਕਾਰਜਾਂ ਲਈ ਸੀਐਮਸੀ ਹਸਪਤਾਲ ਲੁਧਿਆਣਾ ਨੂੰ ਦੇਣ ਦੀ ਵਸੀਅਤ ਕੀਤੀ ਹੋਈ ਸੀ। ਉਹਨਾਂ ਦੀ ਇਹ ਇੱਛਾ ਪੂਰੀ ਕਰਨ ਲਈ ਉਹਨਾਂ ਦੀ ਧਰਮ ਪਤਨੀ, ਬੇਟਿਆਂ ਤੇ ਨੂੰਹ ਵੱਲੋਂ TARKSHEEL ਸੁਸਾਇਟੀ ਦਾ ਪੂਰਾ ਸਹਿਯੋਗ ਦਿੱਤਾ ਗਿਆ, ਜਿਸ ਅਨੁਸਾਰ ਉਹਨਾਂ ਦਾ ਮ੍ਰਿਤਕ ਸਰੀਰ ਅੱਜ ਡਾਕਟਰੀ ਖੋਜ ਕਾਰਜਾਂ ਲਈ ਸੀਐਮਸੀ ਲੁਧਿਆਣਾ ਨੂੰ ਦਿੱਤਾ ਗਿਆ। ਉਹਨਾਂ ਦੀਆਂ ਅੱਖਾਂ ਵੀ ਪੁਨਰਜੋਤ ਅੱਖਾਂ ਦੇ ਹਸਪਤਾਲ ਡਾਕਟਰ ਰਮੇਸ਼ ਨੂੰ ਲੋੜਵੰਦਾਂ ਦੇ ਲਗਾਉਣ ਲਈ ਦਿੱਤੀਆਂ ਗਈਆਂ। ਇਸ ਮੌਕੇ ਸੁਸਾਇਟੀ ਦੇ ਸੂਬਾ ਜਥੇਬੰਦਕ ਮੁਖੀ ਰਾਜਿੰਦਰ ਭਦੌੜ ਅਤੇ ਜ਼ੋਨ ਮੁਖੀ ਜਸਵੰਤ ਜੀਰਖ ਨੇ ਸਮਾਜ ਵਿੱਚ ਪ੍ਰਚਲਿਤ ਵਿਹਾ ਵਹਾ ਚੁੱਕੀਆਂ ਰਸਮਾਂ ਤੇ ਅੰਧ ਵਿਸ਼ਵਾਸੀ ਕਦਰਾਂ ਕੀਮਤਾਂ ਛੱਡ ਕੇ ਵਿਗਿਆਨਕ ਨਜ਼ਰੀਆ ਅਪਣਾਉਣ ਲਈ ਤਰਕਸ਼ੀਲ ਵਿਚਾਰਾਂ ਦੀ ਲੋੜ ਤੇ ਜ਼ੋਰ ਦਿੱਤਾ। ਜ਼ੋਨ ਲੁਧਿਆਣਾ ਦੀਆਂ ਸਾਰੀਆਂ ਇਕਾਈਆਂ ਜਗਰਾਉਂ, ਸੁਧਾਰ, ਲੁਧਿਆਣਾ, ਕੁਹਾੜਾ, ਮਲੇਰਕੋਟਲਾ ਦੇ ਕਾਰਕੁਨ ਅਤੇ ਪਰਿਵਾਰਕ ਮੈਂਬਰਾਂ ਸਮੇਤ ਉਹਨਾਂ ਦੇ ਰਿਸ਼ਤੇਦਾਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। TARKSHEEL TV ਲਈ ਜਸਵੰਤ ਜੀਰਖ ਦੀ ਵਿਸ਼ੇਸ਼ ਰਿਪੋਰਟ।
ਪਰਿਵਾਰ ਨੇ, ਰਿਸ਼ਤੇਦਾਰਾਂ ਨੇ ਮਿਲ ਕੇ ਇੱਕ ਬਹੁਤ ਵੱਡਾ ਕਦਮ ਮੈਡੀਕਲ ਖੋਜ ਕਾਰਜਾਂ ਲਈ ਇਹਨਾਂ ਦਾ ਜੋ ਸਰੀਰ ਹੈ, ਡੈੱਡ ਬੋਡੀ ਹੈ, ਮੈਂ TARKSHEEL ਸੁਸਾਇਟੀ ਪੰਜਾਬ ਵੱਲੋਂ ਪੂਰੇ ਇਸ ਪਰਿਵਾਰ ਦੀ, ਆਤਮਾ ਸਿੰਘ ਦੀ ਘਾਲਣਾ ਦੀ, ਜਿਹਨੇ ਇਸ ਪਰਿਵਾਰ ਨੂੰ ਇੱਥੋਂ ਤੱਕ ਪਹੁੰਚਾਇਆ, ਬਣਾਇਆ, ਔਰ ਪਰਿਵਾਰ ਨੇ ਉਸ ਵਿਚਾਰਧਾਰਾ ਨੂੰ ਸਿਰੇ ਚੜਾਇਆ। ਮੈਡੀਕਲ ਲਾਈਨ 'ਚ ਹੈ, ਬੇਟਾ ਵੀ ਭਾਵੇਂ ਯੂਪੀਐਸਸੀ ਵਾਲੀ ਲਾਈਨ 'ਚ ਹੈ, ਪਰ ਉਹ ਵੀ ਬੇਸਿਕਲੀ ਮੈਡੀਕਲ ਲਾਈਨ 'ਚ ਹੈ। ਪਰਿਵਾਰ ਨੂੰ ਪਤਾ ਹੈ ਕਿ ਇਹਦੀ ਅਹਿਮੀਅਤ ਕੀ ਹੈ। 2002 'ਚ ਇਹ ਡੈੱਡ ਬੋਡੀ ਡੋਨੇਟ ਕਰਨ ਦੀ ਸ਼ੁਰੂਆਤ ਸਾਡੇ ਸੂਬਾ ਪ੍ਰਧਾਨ ਕ੍ਰਿਸ਼ਨ ਬਰਗਾੜੀ ਤੋਂ ਹੋਈ ਸੀ, ਸੀਐਮਸੀ ਨੂੰ ਗਈ ਸੀ ਉਹ ਬੋਡੀ। ਪੂਰੀ ਇੱਕ ਲਹਿਰ ਬਣ ਚੁੱਕੀ ਹੈ। ਹੋਰ ਵੀ ਦੁੱਖ ਦੀ ਗੱਲ ਹੈ ਕਿ ਪਿਛਲੇ 10 ਦਿਨਾਂ 'ਚ 12 ਤਰੀਕ ਤੋਂ ਲੈ ਕੇ ਅੱਜ ਤੱਕ ਇਹ ਚੌਥੀ ਡੈੱਡ ਬੋਡੀ ਹੈ ਜਿਹੜੀ ਮੇਰੇ ਹੱਥੀਂ ਡੋਨੇਟ ਹੋ ਰਹੀ ਹੈ।
ਇੱਕ ਕੱਲ੍ਹ ਕੀਤੀ, ਦੋ 12 ਤਰੀਕ ਨੂੰ ਹੋਈਆਂ। ਸਾਰਾ ਮਾਹੌਲ, ਵਾਤਾਵਰਨ, ਸਿਸਟਮ ਇੰਨਾ ਪੋਲਿਊਟਡ ਹੋ ਚੁੱਕਿਆ ਹੈ ਕਿ ਕੋਈ ਪਤਾ ਨਹੀਂ ਕਿ ਅੱਜ ਹੁਣ ਅਸੀਂ ਇੱਥੇ ਖੜੇ ਹਾਂ, ਬਿੰਦ ਝੱਟ ਨੂੰ, ਪਲ ਦੋ ਪਲ ਨੂੰ ਸਾਡੇ ਨਾਲ ਕੀ ਵਾਪਰ ਜਾਣਾ ਹੈ। ਸਿਹਤ ਸਹੂਲਤਾਂ ਦਾ ਹਾਲ ਸਾਰਿਆਂ ਦੇ ਸਾਹਮਣੇ ਹੈ। ਕੋਈ ਕਿਸੇ ਤਰ੍ਹਾਂ ਦਾ, ਕਿਸੇ ਵੀ ਲੈਵਲ ਤੇ ਕੋਈ ਉਸ ਤਰ੍ਹਾਂ ਦਾ ਕੋਈ ਚੈੱਕਅਪ, ਕੋਈ ਹੋਰ ਸਿਸਟਮ, ਆਲੇ ਦੁਆਲੇ ਦੇ ਪ੍ਰੈਸ਼ਰ, ਦਬਾਅ, ਜਿੰਨਾ ਕੁਛ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਝੱਲਣਾ ਪੈਂਦਾ, ਕੋਈ ਪਤਾ ਨਹੀਂ ਕਿ ਕਦੋਂ ਕੁਝ ਵਾਪਰ ਜੇ। ਪਰ ਮੈਂ ਫਿਰ ਵੀ ਇਸ ਗੱਲ ਲਈ ਤਰਕਸ਼ੀਲ ਸੁਸਾਇਟੀ ਵੱਲੋਂ ਮਾਣ ਨਾਲ ਸਿਰ ਝੁਕਾਉਣਾ ਇਸ ਪਰਿਵਾਰ ਅੱਗੇ ਕਿ ਇਹਨਾਂ ਨੇ ਇਹੋ ਜਿਹੀ ਦੁੱਖ ਦੀ ਘੜੀ 'ਚ ਇਹ ਵੱਡਾ ਫੈਸਲਾ ਕੀਤਾ। ਬਾਡੀ ਮੈਡੀਕਲ ਕਾਲਜ ਨੂੰ ਜਾਣੀ ਹੈ, ਸੋ ਆਪਾਂ ਸਾਰੇ ਉਸ ਦੁੱਖ 'ਚ ਸ਼ਾਮਲ ਆ। ਜੋ ਬਣਦੀ ਡਿਊਟੀ 'ਚ ਹੋਣਗੀਆਂ, ਆਪਾਂ ਪਰਿਵਾਰ ਨਾਲ ਰਲ ਮਿਲ ਕੇ ਸਹਿਯੋਗ ਦੇ ਕੇ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਫੇਸ 3 ਵਿਖੇ ਰੱਖਿਆ ਤੇ ਕਿਰਪਾ ਕਰਕੇ ਸਾਰਿਆਂ ਨੇ ਉੱਥੇ ਹਾਜ਼ਰੀ ਲਵਾਉਣ ਦੀ ਕਿਰਪਾਲਤਾ ਕਰਨੀ।
ਤਰਕਸ਼ੀਲ ਸੁਸਾਇਟੀ ਪੰਜਾਬ ਪ੍ਰਕਾਸ਼ਨ ਵੱਲੋਂ ਅਖੌਤੀ ਭੂਤਾਂ ਪ੍ਰੇਤਾਂ, ਵਹਿਮਾਂ ਭਰਮਾਂ, ਕਸਰਾਂ, ਰੂਹਾਂ, ਅਗਲੇ ਪਿਛਲੇ ਜਨਮਾਂ ਦੇ ਕਲਪਿਤ ਸੰਕਲਪ ਤੋਂ ਛੁਟਕਾਰਾ ਪਾਉਣ ਲਈ ਤਰਕਸ਼ੀਲ ਸਾਹਿਤ ਤਰਕਸ਼ੀਲ ਮੇਲਿਆਂ ਤੋਂ ਖਰੀਦੋ। ਮਨੁੱਖੀ ਜ਼ਿੰਦਗੀ ਦੀ ਅਸਲੀਅਤ ਸਮਝਣ ਲਈ, ਤਾਂਤਰਿਕਾਂ, ਜੋਤਸ਼ੀਆਂ ਵੱਲੋਂ ਰਚਾਏ ਪਰਪੰਚ ਦੀ ਅਸਲੀਅਤ ਜਾਣਨ ਲਈ, ਅਖੌਤੀ ਜਾਦੂ, ਮੰਤਰ, ਧਾਗੇ, ਤਵੀਤ, ਇਲਮ, ਗੈਬੀ ਸ਼ਕਤੀਆਂ ਦੀ ਸੱਚਾਈ ਨੂੰ ਸਮਝਣ ਲਈ ਤਰਕਸ਼ੀਲ ਸਾਹਿਤ ਬੁੱਕ ਸਟਾਲਾਂ ਤੋਂ ਖਰੀਦੋ। ਚੰਗੀ ਜੀਵਨ ਜਾਚ ਬਣਾਉਣ ਲਈ ਤਰਕਸ਼ੀਲ ਸਾਹਿਤ ਪੜ੍ਹੋ ਅਤੇ ਬੱਚਿਆਂ ਨੂੰ ਵੀ ਬਚਪਨ ਤੋਂ ਹੀ ਉਸਾਰੂ, ਤਰਕਸ਼ੀਲ, ਵਿਗਿਆਨਕ ਸਾਹਿਤ ਪੜ੍ਹਨ ਦੀ ਆਦਤ ਪਾਓ। ਤਰਕਸ਼ੀਲ ਸਾਹਿਤ ਮੁੱਖ ਦਫ਼ਤਰ ਤਰਕਸ਼ੀਲ ਭਵਨ ਬਰਨਾਲਾ ਤੋਂ ਵੀ ਮੰਗਵਾਇਆ ਜਾ ਸਕਦਾ ਹੈ। ਸਾਡਾ ਪਤਾ: ਤਰਕਸ਼ੀਲ ਭਵਨ, ਤਰਕਸ਼ੀਲ ਚੌਕ, ਬਰਨਾਲਾ। ਮੋਬਾਈਲ 98769 53561, ਫੋਨ ਨੰਬਰ 01679 241 400।